ਨੇ ਪਰਾਨੇ ਮਾਰਿਆ ਮਾਸੀ ਦੇ ਮੁੰਡੇ ਨੇ ਮਾਰਿਆ κονਦਵਾ ਦੇ ਜਮਤੀ ਵਾਕਾਨ ਨੂੰ ਘੇ ਪਤਾ ਨਹੀਂ ਹੁਣ ਸਾਥ ਕੀ ਕੀਤਾ ਇਹਨੇ ਮੇਰਾ ਦਮਾਲਾ ਲਾਉਣ ਦੀ ਕੋਸ਼ਿਸ਼ ਕੀਤੀ ਇਹਨੇ ਦਮਾਲਾ ਲਾਤਾ ਮੇਰੇ ਕੀਸ ਗਲਾਰ ਤੇ ਮੈਂ ਜੀ ਸ਼ਾਸਤਰਮਾਰ ਕਰ ਸ਼ਾਸਤਰ ਮਾਰ ਹੋ ਗਿਆ ਜੀ ਮੇਰੇ लगो न सर तो सारा लेक्चर में तो उसका कण तोड़ो उतना खल्ले करो यार ठीक करते नहीं देखमा तो सुरज में तो टारगेट करता ही नहीं तुम के नहीं मुझे आ तो का मैं ਜੇ ਜੇਦੀ ਮੌਤ ਹੋਇਆ ਜੀ ਉਹ ਆਪਣੇ ਵੱਤ ਵੀ ਆਇਆ ਸਾਡਾ ਮਨੂਰ ਸਿੰਘ ਨਾਂ ਹੈ ਤੇ ਜੇ ਜਿਹੜਾ ਜਿਹੜਾ ਮੁੰਡਾ ਆਪਣੇ ਮਲ ਜਨੇ ਆਪਣੇ ਮਲ ਜਿਹੜੇ ਫਰੀ ਸਾਹਿਬ ਮਾਰਿਆ ਜੀ ਉਹ ਆਪਣੇ ਮਲ ਸਪੋਰਟ ਦੇ ਉਹ ਮੁੰਡਾ ਆਪਣੇ ਮਲ ਸਾਡੀ ਭੈਣ ਦਾ ਮਲ ਮਲੂਮ ਮਾਸੀ ਘਰ ਰਹਿੰਦਾ ਸੀ ਮਾਸੀ ਦੇ ਮੁੰਡੇ ਦੇ ਮਾਸੀ ਹਾਂ ਜੀ ਮਾਸੀ ਠੀਕ ਹੈ ਜੀ ਕੋਈ ਵਜ੍ਹਾ ਕਤਲ ਦੀ ਹਾਂਜੀ ਵਜ੍ਹਾ ਕੋਈ ਨਹੀਂ ਜੀ ਆਪਣੇ ਮਲੇ ਆਏ ਅੱਜ ਇੱਥੋਂ ਆਪਣੇ ਮਲੇ ਇੰਨੇ ਚਿਰ ਅਜ ਮੌਤ ਹੋਈ ਆ ਜੀ ਆ ਮਾਪੋਲੀ ਪਰੋਂ ਇੱਥੋਂ ਦੇ ਆਏ ਆ ਰੋਹਣ ਜਗ੍ਹਾ ਦੇ ਬਚੀ ਨੇ ਸ੍ਰੀ ਸਾਹਿਬ ਨਗਾਹ ਤੇ ਜੀ ਤੋਂ ਉਹਦੀ ਮੌਤ ਕਰਦੀ ਆਪ ਵੀ ਬਹਿਦੇ ਪਿਆਦੇ ਜੀ ਮੇਰੇ ਬਰਾਦਰ ਆ ਮੇਰਾ ਸਾਕ ਆ ਮਰਾ ਇੱਕ ਇੱਕ ਨੌ ਸੀ ਉਹਨਾਂ ਦਾ ਮਨਰੂਪ ਸਿੰਘ ਕਿੰਨੀ ਕੋ ਉਮਰ ਸੀ ਕੀ ਉਹਦੀ ਉਮਰ ਹੁਣੇ 3 ਸਾਲਾਂ ਬਾਈਆਂ ਦੀ 3 ਦੀ ਤੇ ਇਹਦਾ ਹੁਣ ਮਤਲਬ ਕਿਦਾਂ ਮੌਤ ਹੋ ਕਿਦਾਂ ਹੋਈ ਆ ਮੇਰੇ ਭਰਾ ਨੇ ਮਾਰਿਆ ਮਾਸੀ ਦੇ ਮੁੰਡੇ ਨੇ ਮਾਰਿਆ ਮਾਸੀ ਦੇ ਮੁੰਡੇ ਨੇ ਮਾਰਿਆ ਹਾਂਜੀ ਕੀ ਕਾਰਨ ਕੀ ਆ ਮਾਰਨ ਦੇ ਕੋਈ ਕਾਰਨ ਨਹੀਂ ਗੁਰਦੁਆਰੇ ਸੇ ਸੇਵਾ ਕਰਨ ਗਏ ਪਤਾ ਨਹੀਂ ਹੁਣ ਰਾਤ ਕੀ ਕੀਤਾ ਤੁਹਾਨੂੰ ਫੇਸੂਨਾ ਕਿਵੇਂ ਮਿਲਣੀ ਹੁਣ ਮੇਰੇ ਭਰਾ ਅਜਿਹਾ ਹੀ ਫੋਨ ਆਇਆ ਮੈਂ ਤੇਰਾ ਭਰਾ ਮਾਰ ਦਿੱਤਾ ਹਾਂ ਹੁਣ ਤੁਸੀਂ ਪੁਲਿਸ ਕਾਰਵਾਈ ਕਰਾ ਰਹੇ ਤੁਸੀਂ ਹਾਂਜੀ ਜ਼ਰੂਰ ਕਰਾਵਾਂਗੇ ਮੌਤ ਇਦਾਂ ਹੀ ਹੋਈ ਹੈ ਜੀ ਅਸੀਂ ਆ ਰਹੇ ਸੀ ਵੀ ਮੈਂ ਆਪਣੇ ਪਿੰਡ ਗਿਆ ਹੋਇਆ ਸੀਗਾ ਮਤਲਬ ਸੇਵਾ ਕਰਨ ਗਿਆ ਸੀ ਤੇ ਆਉਂਦੇ ਆਉਂਦੇ ਹੁੰਦੇ ਹੋਏ ਇੱਥੇ ਭਵਾਨੀਪੁਰ ਲੱਗੇ ਇਹ ਕਹਿੰਦਾ ਵੀ ਐਂ ਜੋ ਵੀ ਨਸ਼ਾ ਮੈਂ ਕਰਨਾ ਹੈ ਮੈਂ ਨਸ਼ੇ ਤੋਂ ਉਠਾਉਂਦਾ ਸੀ ਇਹਨੂੰ ਵੀ ਇਹ ਕਹਿੰਦਾ ਮੈਂ ਲੈਣ ਜਾਣਾ ਮੈਂ ਕਿਹਾ ਤੂੰ ਗਾਧੂ ਲੈਣ ਜਾਣਾ ਮਤਲਬ ਇਹ ਨਸ਼ੇ ਦਾ ਆਦੀ ਸੀਗਾ ਹਾਂ ਨਸ਼ੇ ਦਾ ਆਦੀ ਸੀਗਾ ਜੀ ਇਹਨੇ ਇਹ ਕਹਿੰਦਾ ਮੈਂ ਨਹੀਂ ਮਾਰਨੀ ਇਹ ਇਹਨੇ ਰੋਕ ਲਿਆ ਮੋਟਰਸਾਈਕਲ ਇਹਨੇ ਮੇਰਾ ਦਮਾਲਾ ਲਾਉਣ ਦੀ ਕੋਸ਼ਿਸ਼ ਕੀਤੀ ਇਹਨੇ ਦਮਾਲਾ ਲਾਤਾ ਮੇਰੇ ਕੇਸ ਗਲਾਰ ਤੇ ਮੈਂ ਜੀ ਸ਼ਾਸਤਰ ਨਾਲ ਸ਼ਾਸਤਰ ਮਾਰ ਹੋ ਗਿਆ ਜੀ ਮੇਰੇ ਕੋਲ ਮੌਕੇ ਤੇ ਮੌਤ ਕਿੱਥੇ ਮੌਕੇ ਤੇ ਮੌਤ ਹੋ ਗਈ ਕੀ ਹੋਇਆ ਨਾ ਮਤਰਾ ਹੀ ਨਹੀਂ ਰਹੀ ਸਾਨੂੰ ਬਜਰੀਆ ਫੂਨਤਲਾਵ ਮਿਲੀ ਸੀ ਕਤਲ ਹੋ ਗਿਆ ਉਸ ਬੰਦੇ ਦਾ